ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਹੋਣੀ ਸਰਦਾਰ ਪਰਮਜੀਤ ਸਿੰਘ ਜੀ ਤੇ ਇਹਨਾਂ ਦੀ ਟੀਮ, ਸਾਰੇ ਮੈਂਬਰ ਇੱਥੇ ਸਾਡੇ ਪਿੰਡ ਈਸਾਪੁਰ ਵਿਖੇ ਜੋ ਹੜ੍ਹ ਪੀੜਤ ਬੱਚੇ ਸਨ ਪਿੰਡ ਉਮਰਪੁਰਾ ਤੇ ਜਸਤਰਵਾਲ ਦੇ, ਉਹਨਾਂ ਨੂੰ ਬੂਟ, ਜਰਾਬਾਂ ਤੇ ਬੈਗ, ਕਾਪੀਆਂ, ਸਭ ਕੁਝ, ਪੈਨਸਲਾਂ, ਸਕੂਲ ਦਾ ਜਿੰਨਾ ਵੀ ਸਮਾਨ ਹੈ ਸਾਰਾ ਦੇ ਕੇ ਜਾ ਰਹੇ ਨੇ ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਹਾਂਜੀ ਸਰਦਾਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਜੋ ਇਹਨਾਂ ਬੱਚਿਆਂ ਦੀ ਸੇਵਾ ਕੀਤੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਸਾਡੇ ਹਰਮਿੰਦਰ ਸਿੰਘ ਜੀ ਚੀਫ ਸਕੱਤਰ ਜਿਹੜੇ ਆਏ ਨੇ ਉਹ ਸਾਰੇ ਹੜ੍ਹ ਪੀੜਤਾਂ ਦੇ ਜਿਹੜੇ ਬੱਚੇ ਪੜ੍ਹਦੇ ਨੇ ਸਕੂਲਾਂ ਦੇ ਵਿੱਚ ਉਹਨਾਂ ਵਾਸਤੇ ਕਾਪੀਆਂ, ਕਿਤਾਬਾਂ ਤੇ ਪੈਨਸਲਾਂ, ਜਰਾਬਾਂ, ਬੂਟ ਤੇ ਬੈਗ ਉਹਨਾਂ ਦੇ ਲੈ ਕੇ ਆਏ, ਕਿਉਂਕਿ ਅਸੀਂ ਚਾਹੁੰਦੇ ਹਾਂ ਸਟੱਡੀ ਸਰਕਲ ਵਾਲੇ ਵੀ ਜਿਹੜੇ ਬੱਚੇ ਨੇ ਉਹ ਸਕੂਲਾਂ ਦੇ ਵਿੱਚ ਪੜ੍ਹਦੇ ਰਹਿਣ, ਉਹਨਾਂ ਦੇ ਜਿਹੜੇ ਪੇਰੈਂਟਸ ਆ, ਕਿਉਂਕਿ ਉਹਨਾਂ ਨੂੰ ਭਾਵੇਂ ਮਜ਼ਦੂਰ ਆ ਭਾਵੇਂ ਕਿਸਾਨ ਆ, ਉਹਨਾਂ ਦੀਆਂ ਫਸਲਾਂ ਮਾਰੀਆਂ ਗਈਆਂ ਨੇ।
ਜੀ, ਜੀ, ਜੀ। ਜੀ ਬਿਲਕੁਲ।
ਇਸ ਕਰਕੇ ਸਟੱਡੀ ਸਰਕਲ ਸਾਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਸੇਵਾ ਕਰ ਰਹੀ ਹੈ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ। ਇਸ ਕਰਕੇ ਬਾਬਾ Sarabjit ਸਿੰਘ ਜੀ ਤੇ ਵੀਰ ਆਪਣੇ ਇਹਨਾਂ ਨੇ ਅ, ਬਲਜੀਤ ਸਿੰਘ ਜੀ ਨੇ ਸਾਨੂੰ ਦੱਸਿਆ ਸੀ ਕਿ ਛਵੇ ਦੇ ਵਿੱਚ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ, ਸਾਰੇ ਵੀਹ ਪੱਚੀ ਜਿਹੜੇ ਘਰ ਆ ਉਹ ਡੁੱਬ ਗਏ ਨੇ।
ਜੀ।
ਉਹਨਾਂ ਨੂੰ ਰਾਹਤ ਸਮੱਗਰੀ ਅੱਜ ਅਸੀਂ ਈਸਾਪੁਰ ਅ, ਦੇਣ ਆਏ ਹਾਂ। ਸਾਡੇ ਅ, ਨੰਗਲ ਖੇਤਰ ਦੇ ਵੀਰ ਆਏ ਨੇ ਜਿਹੜੇ ਕੱਲ੍ਹ ਗੁਰੂ ਕੇ ਬਾਗ ਅਨੰਦਪੁਰ ਸਾਹਿਬ ਤੋਂ ਆਏ ਸੀ, ਰਾਤ ਇਹ ਉੱਥੇ ਰਹੇ ਆਪਣਾ ਗੁਰੂ ਕੇ ਬਾਗ, ਤੇ ਜਿਹੜੇ ਟਰੈਕਟਰ ਵਗ ਰਹੇ ਉਹਨਾਂ ਵਾਸਤੇ ਵੀ ਅ, ਕੋਈ ਕਾਫੀ ਪਾਣੀ ਜਿਹੜਾ ਲੈ ਕੇ ਜਾ ਰਹੇ ਟਰੱਕ ਤੇ।
ਜੀ। ਜੀ।
ਤੇ ਇੱਥੋਂ ਅਸੀਂ ਢਾਈ ਸੌ ਬੈਗ ਜਿਹੜੇ ਆ ਪੈਕ ਕਰਕੇ ਲਿਆਂਦੇ ਨੇ ਗੁਰੂ ਕੇ ਬਾਗ ਤੋਂ। ਹੁਣ ਇੱਥੇ ਇਹ ਵੀਰ ਸਾਰੇ ਜਿਹੜੇ ਨੰਗਲ ਤੋਂ ਆਏ ਅਨੰਦਪੁਰ ਸਾਹਿਬ ਤੋਂ, ਤੇ ਉਹਨਾਂ ਨੇ ਆਪਣੀ ਸੇਵਾ ਕੀਤੀ ਆ। ਅਸੀਂ ਗੱਡੀ ਚਲਾ ਕੇ ਹੁਣ ਅਸੀਂ ਛੇ ਸੱਤ ਸਕੂਲਾਂ ਦੇ ਵਿੱਚ ਵੀ ਜਾ ਰਹੇ ਹਾਂ, ਜਿਸ ਤਰ੍ਹਾਂ ਆਪਣਾ ਬੀਡੀਐਸ ਸਕੂਲ ਆ, ਹਰਕ੍ਰਿਸ਼ਨ ਪਬਲਿਕ ਸਕੂਲ ਆ, ਰਾਜ ਮੈਮੋਰੀਅਲ ਸਕੂਲ ਆ, ਜੀਆਰਡੀ ਸਕੂਲ ਆ ਤੇ ਅੰਬ ਕੋਟਲੀ ਕਲਗੀਧਰ ਸਕੂਲ ਆ।
ਜੀ।